ਉਹ ਅੱਗੇ ਲੰਘ ਗਈ ਉਧਰ। ਚਲੋ ਜੰਪਿੰਗ।
ਸਾਡਾ ਬੁਰਾ ਹੀ ਹਾਲ ਆ। ਇਹ ਵਿਚਾਰੇ ਢੋਲ ਵਾਲੇ ਵੀ ਆ ਆ ਜਦ ਘਰੋਂ ਨਿਕ ਨਾ ਉੱਥੇ ਨਿਕਲਦੇ ਨੇ ਵਿਚਾਰੇ ਵੀ ਚਲੋ ਹੁਣ ਢੋਲ ਵਜਾ ਕੇ ਆਈਏ ਪਿੰਡ 'ਚ, ਜਦੇ ਫੇਰ ਵੜ ਜਾਂਦੇ ਨੇ ਆਪਣੀ ਝੁ- ਉੱਥੇ ਝੁੱਗੀ ਜਿਹੀ 'ਚ, ਕਿਉਂਕਿ
ਅੱਛਾ।
ਕਿਉਂਕਿ ਮੀਂਹ ਹੈ ਨਾ ਜਿਹੜਾ, ਉਹਨਾਂ ਨੂੰ ਨਿਕਲਣੇ ਨਹੀਂ ਦਿੰਦਾ ਵਿਚਾਰੇ।
ਇਹ ਚੋਂ ਕੱਢਣੇ ਨੇ ਕਿ ਕੀ ਚੋਂ ਕੱਢਣੇ ਨੇ?
ਇਹ ਥਾਲ 'ਚ ਕੱਢ ਕੇ ਇਹਦੇ 'ਚ ਰੱਖੀ ਦੇ। ਅੱਜ ਆਪਾਂ ਆਪਣਾ ਨਾ ਘੋਲ ਹੈ ਨਾ ਜਿਹੜਾ, ਉਹ ਗਾੜਾ ਰੱਖਾਂਗੇ ਤਾਂ ਕਿ ਇਹਨਾਂ 'ਚ ਤੇਲ ਨਾ ਜ਼ਿਆਦਾ ਭਰੇ।
ਤਵਾ ਚਾਈ ਚੱਲ ਰਹੀ ਆ।
ਜੇ ਪਤਲਾ ਹੁੰਦਾ ਤਾਂ ਹੀ ਤੇਲ ਜ਼ਿਆਦਾ ਭਰਦਾ ਹੈ, ਹਨਾ?
ਹੋਰ ਲੈ ਚਿਮਟੇ ਨਾਲ ਨਿਕਲਣਗੇ ਤਾਂ।
ਅੱਗ ਤੇਜ਼ ਰੱਖੀ ਹੈ ਬਸ, ਹਨਾ?
ਕਚੌਰੀਆਂ ਦੋ ਜਣਿਆਂ ਦਾ ਕੰਮ ਹੁੰਦਾ ਏ।
ਕਚੌਰੀਆਂ ਨੂੰ ਵੀ ਟਾਈਮ ਨਹੀਂ ਲੱਗਦਾ, ਲੱਗਦਾ ਤਾਂ ਪਕੌੜਿਆਂ ਨੂੰ ਵੀ ਨਹੀਂ।
ਨਾ ਵੀ ਦੋ ਜਣੇ ਉਹ ਲੱਗ ਲਾਣੇ ਪੈਂਦੇ ਨੇ ਕਚੌਰੀਆਂ 'ਚ ਵੀ ਜਿਹੜੇ ਬ੍ਰੈਡ ਪਕੌੜੇ ਹੁੰਦੇ ਨੇ।
ਹੂੰ ਹੂੰ ਬਸ ਹੁਣ ਦੂਜੇ ਲੋਟ ਇੰਸਟਾਗ੍ਰਾਮ ਵਾਲੀ ਰੀਲ ਬਣਾ ਦੇ। ਪਹਿਲਾਂ ਦੂਰ ਤੇ ਲਿਜਾਂਦਾ ਲੈਣਾ, ਨੇੜੇ ਆ ਕੇ ਦਿਖਾਈ। ਲੰਬ- ਬੰਦ ਕਰ।
ਐ ਲੈ ਜਾਣੀ ਹੌਲੀ ਹੌਲੀ।
ਹਾਂ, ਲੈ ਜਾ। ਮੇਰੇ ਤੇ ਤਾਂ ਦੋ ਬ੍ਰੈਡ ਨਹੀਂ ਜਾਣਗੇ। ਲੋ ਜੀ, ਅਸੀਂ ਨਾ ਹੁਣ ਬਾਹਰ ਚੱਲੇ ਕਿਉਂਕਿ ਨਾ ਦੇਖੋ ਮਿੱਟੀ ਸਾਰੀ ਵਿੱਚ ਪੈ ਰਹੀ ਆ ਉੱਡ ਉੱਡ ਕੇ। ਬਹੁਤ ਹੋਰ ਸਾਰੀ ਵਿੱਚ ਪੈ ਰਹੀ ਆ ਮਿੱਟੀ ਉੱਡ ਉੱਡ ਕੇ, ਬਹੁਤ ਔਖੇ ਆ ਕਿਉਂਕਿ ਮੀਂਹ ਤਾਂ ਹਟ ਗਿਆ, ਧੁੱਪ ਵੀ ਨਿਕ- ਨਿਕਲ ਜਾਂਦੀ ਹੈ ਕਦੇ, ਪਰ ਹਵਾ ਨਹੀਂ ਹਟ ਰਹੀ, ਹਵਾ ਕੰਮ ਖਰਾਬ ਕਰ ਰਹੀ ਹੈ।
ਪੂਰਾ ਚੱਲ ਰਿਹਾ ਅੱਜ।
ਸਾਰਾ ਮਿੱਟ ਘੱਟਾ ਉੱਡ ਕੇ ਨਾ ਇਹਦੇ ਚ ਸਮਾਨ ਚ ਪੈ ਰਿਹਾ ਏ। ਹੁਣ ਮਨਦੀਪ ਫਟਾਫਟ ਸਮਾਨ ਢੋ ਰਹੀ ਹੈ, ਮੈਂ ਆਹ ਕੱਢ ਕੇ ਬਸ ਕੜਾਈ ਤਾਰ ਕੇ ਅੰਦਰ ਲੈ ਜਾਊਂਗੀ। ਹੁਣ ਅੰਦ- ਅਸੀਂ ਆਰਾਮ ਤੇ ਅੰਦਰ ਚਟਾਈ ਵਿਛਾ ਕੇ ਨਾ ਗੈਸ ਥੱਲੇ ਤਾਰ ਲਾਂਗੇ, ਉਹ ਤੇ ਫਿਰ ਬਣਾਈ ਜਾਵਾਂਗੇ ਆਰਾਮ ਨਾਲ। ਉਰੇ ਤਾਂ ਔਖੇ ਜਿਹੇ ਆ, ਨਾਲੇ ਸਾਰਾ ਸਮਾਨ ਵਿੱਚ ਨਾ ਮਿੱਟੀ ਘੁਲੀ ਜਾਂਦੀ ਆ। ਬਸ ਹਾਂ, ਚੱਕ ਕੇ ਸਾਰਾ ਅੰਦਰ ਆ ਗਏ ਤੇ ਫਿਰ ਹੁਣ ਕਾਫੀ ਬਣਾ ਲਏ, ਹੁਣ ਸਾਰੇ ਚਾਹ ਵੀ ਬਣਾ ਲਈ ਤੇ ਹੁਣ
ਆ ਬਾਰੇ ਬੀਬੀ ਢੋਲ।
ਢੋਲ ਵਾਲੇ ਆ ਗਏ, ਸ਼ਗਨ ਦੇ ਦੋ। ਅੱਜ ਸਵੇਰ ਦੇ ਢੋਲ ਵਾਲੇ ਆਉਂਦੇ ਆ, ਜਦ ਕਿੰਨੀ ਖੁਸ਼ੀ ਹੁੰਦੀ ਹੈ। ਢੋਲ ਵੱਜਦਾ ਹੈ ਜਦ ਐਂ ਲੱਗਦਾ ਜਿਵੇਂ ਵਿਆਹ ਹੁੰਦਾ ਹੈ। ਬਸ ਹੁਣ ਤੇ ਢੋਲ ਦੇਖਣ ਵਾਸਤੇ ਕਿ ਪਿੱਛੇ ਪਿੱਛੇ ਜਾ ਗਈ। ਢੋਲ ਵਾਲੇ ਵੀ ਦੇਖੇ ਤਿੰਨ ਚਾਰ ਦੇਖ ਲਏ ਸਵੇਰ ਦੇ। ਤੇ ਬਸ ਹੁਣ ਮਨਦੀਪ ਸਾਰਿਆਂ ਨੂੰ ਨਾਲ ਦੀ ਨਾਲ ਪਾ ਕੇ ਦੇ ਦੂਗੀ।
ਮੈਂ ਦੇਖ।
ਚਾਹ ਕਰ ਲਈ। ਮੇਲੇ ਇੱਥੇ ਪਤਾ ਲੱਗਦਾ ਹੈ ਤੇ ਸਾਡੇ ਪਿੰਡ 'ਚ ਘਰ ਘਰ ਨਾ ਪਕੌੜੇ ਬਣ ਰਹੇ ਹੋਣਗੇ, ਹਲਵਾਈ ਚੜੇ ਵੇ ਆ ਘਰ ਘਰ।
ਦਿਖਾਵਾਂ। ਚਲੋ।
ਆ ਚਾਹ ਦੇ ਗਲਾਸ ਉਹ ਪਏ ਨੇ ਉਧਰਲੀ ਸਾਈਡ। ਬੀਬੀ ਨੂੰ ਫ-
ਤੇ ਵੀ ਲੈ ਲਓ ਜਾ।
ਡੈਡੀ, ਚਾਹ ਦਾ ਗਲਾਸ ਬੀਬੀ ਨੂੰ ਫੜਾ ਦਿਓ।
ਨਜ਼ਰ ਲਾ ਦੀ ਤੂੰ।
ਨਹੀਂ ਲਾਉਂਦੀ।
ਲਓ ਜੀ, ਅਸੀਂ ਮੈਂ ਹੁਣ ਤੀਜੀ ਰਸੋਈ ਚ ਆ ਗਏ ਅਸੀਂ। ਅੱਜ ਸਾਡੇ ਤਿੰਨ ਰਸੋਈਆਂ 'ਚ ਪਕੌੜੇ ਬਣ ਰਹੇ ਨੇ। ਦੇਖੋ, ਇੰਨਾ ਐਡਾ ਵੱਡਾ ਮੇਲਾ ਹੋ ਗਿਆ। ਪਹਿਲਾਂ ਬਾਹਰ ਹਵਾ,
ਪਹਿਲੀ ਵਾਰ ਐਵੇਂ ਹੋਇਆ, ਨਹੀਂ ਤੇ ਇੱਕ ਵਾਰ ਹੁਣ ਤਾਂ ਅਸੀਂ ਕੱਦੀਆਂ ਵਿਹਲੀਆਂ ਵੀ ਹੋ ਜਾਂਦੀ ਆ।
ਹੋਰ ਬਹੁਤ ਔਖਾ ਹੋਇਆ ਪਿਆ ਏ। ਤੇ ਮੈਂ ਬਣਾ ਰਹੀ ਆ, ਸਾਰਾ ਪਰਿਵਾਰ ਹੁਣ ਖਾ ਰਿਹਾ ਏ ਤੇ ਮੈਡਮ ਵੀ ਖਾਣ ਲੱਗ ਗਈ, ਛੋਟੀ ਛੋਟੀ ਲਾਣੇਦਾਰਨੀ ਵੀ ਖਾਣ ਲੱਗ ਗਈ।
ਮੈਂ ਫੜਾ ਰਹੀ ਆ ਸਾਰਿਆਂ ਨੂੰ।
ਮੈਂ ਸੋਰੀ ਲਾਣੇਦਾਰਨੀ, ਮੈਂ ਲਾਣੇਦਾਰਨੀ ਸਾਰੀ ਹੁਣ ਆਪਣੀ ਦਰਾਣੀ ਨੂੰ ਦੇ ਚੁੱਕੀ ਆ।
ਮੈਨੂੰ ਲਾਣੇਦਾਰ ਨਹੀਂ ਬਣਾਤਾ।
ਮੈਂ ਵਿਹਲੀ ਹੋਣਾ ਏ, ਮੈਂ ਸਿਰਫ ਸੇਵਾ ਕਰਨੀ ਹੈ ਔਰ ਸਾਰਾ ਕੁਝ ਇਸੇ ਨੇ ਕਰਨਾ ਹੈ।
ਵਧੀਆ।
ਬਾਕੀ ਲਿਆਣ ਮੰਗਾਣਾ, ਜੋ ਵੀ ਘਰ ਦੀਆਂ ਜ਼ਿੰਮੇਵਾਰੀਆਂ, ਉਹ ਇਹਦੀ ਜ਼ਿੰਮੇਵਾਰੀ ਹੈ। ਮੇਰੀ ਤਾਂ ਸਿਰਫ ਲਿਆਏ ਹੋਏ ਸਮਾਨ ਦੀ ਬਣਾਉਣ ਦੀ ਜ਼ਿੰਮੇਵਾਰੀ ਹੈ ਬਸ।
ਵਧੀਆ, ਮੈਨੂੰ ਤਾਂ ਮੌਜਾਂ।
ਬਾਕੀ ਇਹ ਇਹਨੂੰ ਸਮਾਨ ਗਾਲਾਂ ਖਾ ਕੇ ਮਿਲੇ, ਛਿੱਤਰ ਖਾ ਕੇ ਮਿਲੇ, ਉਹ ਇਹਦੀ ਜ਼ਿੰਮੇਵਾਰੀ ਆ। ਆਪਾਂ ਨੇ ਤਾਂ ਕਢਾਈ ਚਾੜ ਲਈ ਆ ਬਸ ਚੁੱਪ ਕਰਕੇ।
ਆਰਡਰ ਮੈਨੂੰ ਲਾ ਦੇਣਾ ਬਸ।
ਹਾਂ, ਵੀ ਆਹ ਸਮਾਨ ਆਣਾ ਹੀ ਆਣਾ ਚਾਹੀਦਾ। ਬਾਕੀ ਇਹ ਛਿੱਤਰ ਖਾ ਕੇ ਲਿਆਵੇ, ਜੋ ਦੇਖ ਲਵੇ, ਉਹ ਹੁਣੇ ਜਾਣੇ।
ਮੇਲਿਆਂ ਦੇ ਪਕੌੜੇ।
ਤੀਜੀ ਰਸੋਈ ਚ ਬਣ ਰਹੇ ਆ ਬਈ ਸਾਡੇ ਪਕੌੜੇ, ਆਹ ਦੇਖੋ।
ਚਲੋ ਕੱਢੋ ਹੁਣ ਇਹ ਤਾਂ।
ਲਓ ਜੀ, ਤੇ ਸਾਰਿਆਂ ਨੇ ਖਾ ਚੁੱਕੇ ਆ, ਬਸ ਅਸੀਂ ਦੋਨੇ ਰਹਿੰਦੀਆਂ ਏ। ਮੈਂ ਤਾਂ ਹੁਣ ਤੁਹਾਨੂੰ ਪਤਾ ਤੇਰੀ ਪਲੇਟ ਆਤੀ, ਮੈਂ ਤਾਂ ਹੁਣ ਬਸ ਪਤਾ ਹੀ ਆ ਵੀ ਆਪਣਾ ਕੰਮ ਨਿਬੇੜ ਕੇ ਖਾਊਂਗੀ ਹਨਾ।
ਮੈਂ ਤਾਂ ਪਾ ਲਿਆ, ਮੇਰੀ ਪਲੇਟ ਆ ਸੀ। ਹੂੰ।
ਬਸ ਆ ਰਹਿ ਗਏ ਥੋੜੇ ਜਿਹੇ, ਬਾਕੀ ਆ ਬ੍ਰੈਡ ਰਹਿ ਗਏ, ਬਸ ਸਾਡਾ ਕੰਮ ਹੋ ਗਿਆ ਜੀ ਸਮਾਪਤ।
ਬਸ ਮੈਂ ਖਾ ਕੇ ਫਿਰ ਮੈਂ ਉਹਨੂੰ ਨਵਾਉਣਾ ਏ।
ਹੂੰ
ਉਹਨੂੰ ਨਵਾ ਕੇ ਮੈਂ ਦੁੱਧ ਪਿਲਾ ਕੇ ਉਹਨੂੰ ਸੁਲਾ ਦਾਂ, ਕਿਉਂਕਿ ਪੌਣੇ ਗਿਆਰਾਂ ਹੋ ਗਏ।
ਹਾਂ, ਚਲੋ ਬਸ ਸੂਟ ਕਰ ਲਏ ਪ੍ਰੈਸ, ਮੇਲੇ ਤੇ ਜਾਣਾ ਏ। ਤੇ ਆ ਆਹ ਦੇਖੋ ਇਹਨੇ ਕਿਆ ਕਰਿਆ, ਆਹ ਦੇਖੋ ਚਾਦਰ ਫੂਕਤੀ, ਗੱਦੇ ਦੀ ਇੱਕ ਲੇਅਰ ਫੂਕਤੀ ਇਹਨੇ। ਆਹ ਜਲੂਸ ਮੈਂ ਨਹੀਂ ਕਰਿਆ ਆ, ਇਹ ਫਟਿਆ ਵਾ।
ਫਿਰ ਬਦਲੇ 'ਚ ਮੇਰਾ ਸੂਟ ਉਹ ਕਰਤਾ।
ਇਹ ਫਿਰ ਜਿਹੜਾ ਕਿਸੇ ਨਾਲ ਕਰਦਾ ਹੁੰਦਾ ਉਹਦੇ ਨਾਲ ਪਹਿਲਾਂ ਹੀ ਹੋਇਆ ਵਾ ਹੁੰਦਾ, ਤੇਰੇ ਨਾਲ ਪਹਿਲਾਂ ਹੀ ਹੋ ਰੱਖਿਆ ਤਾਂ ਮੈਂ ਤੇਰੇ ਨਾਲ ਪਹਿਲਾਂ ਹੀ ਹੋ ਰੱਖਿਆ।
ਮੈਂ ਕਿਹੜਾ ਜਾਣਦੀ ਕਿ ਚਾਦਰ ਫੁੱਕੀ ਆ।
ਫੋਨਾਂ 'ਚ ਵੜਦੀ ਤੀ ਸਿੱਧੇ, ਫੋਨਾਂ ਨਾਲ ਫੋਨਾਂ 'ਚ ਵੜਦੀ ਤੀ ਮੈਂ।
ਮੈਂ ਵਿਊ ਦੇਖਿਆ ਕਰਦੀ ਸੀ।
ਠੀਕ ਹੈ, ਮੇਰੇ ਕੱਪੜਿਆਂ ਨੂੰ ਮਾੜਾ ਦੱਸਦੀ ਆ। ਦੇਖੋ ਆ ਦੇਖ ਲਓ, ਆਪਣੇ ਕੱਪੜਿਆਂ ਨੂੰ ਸੋਹਣਾ ਦੱਸਦੀ ਆ। ਦੇਖ ਲੈ, ਤਾਂ ਹੀ ਤਾਂ ਹੀ ਸਲਵਾਰ ਚੋਂ ਗਲੀ ਨਿਕਲੀ ਹੋਈ ਸੀ।
ਆ ਚੁੰਨੀ, ਇਹ ਸਲਵਾਰ ਪਤਾ ਨੀ ਕਿੱਥੇ ਤੇ ਕਰ ਕਾਸੇ 'ਚ ਫਸ ਗਈ।
ਮੈਂ ਤਾਂ ਕਹਿੰਦੀ ਜਿਵੇਂ ਜਿਸ ਤਰ੍ਹਾਂ ਇਹਨੇ ਚਾਦਰ ਫੂਕੀ ਹੈ ਨਾ, ਸਾਰੀ ਸਾਰਾ ਸੂਟ ਹੀ ਫਟ ਜੇ ਇਹਦਾ ਹੈ।
ਇਹ ਲਾਸਟ ਟਾਈਮ ਮੈਂ ਉੱਥੇ ਭੋਗ ਤੇ ਪਾ ਕੇ ਗਈ ਸੀ, ਉਦਣ ਹੀ ਤੇਰੇ ਤੇ ਫਸਿਆ।
ਹਾਂ ਚਲੋ ਜੀ, ਹੁਣ ਆਪਾਂ ਪ੍ਰੈਸ ਕੱਪੜੇ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਹੁਣ ਇੰਨੀਆਂ ਗਾਲਾਂ ਖਾ ਕੇ ਹਟੀ ਆ, ਇਹਨੂੰ ਮੈਂ ਬਹੁਤ ਗਾਲਾਂ ਕੱਢੀਆਂ ਨੇ। ਹੁਣ ਮੈਂ ਮੈਨੂੰ ਗੁੱਸਾ ਚੜ ਗਿਆ ਤਾਂ ਮੇਰਾ ਪਾਰਾ ਹਾਈ ਹੋ ਗਿਆ ਤਾਂ ਜਦ ਇਹਨੇ ਚਾਦਰ ਫੂਕੀ, ਚੱਕ ਕੇ ਫੋਨ ਦੇਖਣ ਲੱਗ ਗਈ ਵੀ ਪਹਿਲਾਂ ਆਪਣਾ ਕੰਮ ਨਿਬੇੜੋ, ਬਾਅਦ ਚ ਫੋਨਾਂ ਕਿੰਨੀ ਧਿਆਨ ਰੱਖੋ। ਫੋਨ ਇੱਕ ਹੱਥ 'ਚ ਫੋਨ, ਦੂਜੇ ਹੱਥ 'ਚ ਪ੍ਰੈਸ, ਫੂਕ ਕੇ ਧਰਤੀ। ਦੱਸ ਹੁਣ ਜੇ ਸਲਵਾਰ ਪਰ ਆਹ ਸਲਵਾਰ ਜੇ ਮੈਂ ਸਲਵਾਰ ਨਾ ਦੱਸਦੀ ਨਾ, ਹੁਣ ਇਹਦੀ ਸਲਵਾਰ ਪਰ ਧਰ ਕੇ ਗੱਲਾਂ ਲੱਗ ਗਈ ਤੀ ਇਹ ਮਾਰਨਾ।
ਮੈਂ ਕਹਿ ਰਹੀ ਸੀ ਵੀ ਮੇਰੇ ਵੀ ਮੈਂ ਕਹਿ ਰਹੀ ਸੀ ਵੀ ਮੇਰੇ ਵਿਊ ਨਹੀਂ ਆ ਰਹੇ, ਤੁਸੀਂ ਨਜ਼ਰ ਲਾਤੀ।
ਹੂੰ ਹਾਂਜੀ ਭੈਣ ਜੀ, ਸੂਟ ਪ੍ਰੈਸ ਹੋ ਗਿਆ ਮੈਡਮ ਜੀ ਦਾ।
ਉਹ ਤੇ ਮਹਾਂ ਉਹ ਤੇ ਤੇ ਪਕੌੜੇ ਕੱਢੇ।
ਯੈਲੋ ਯੈਲੋ ਮੈਂ ਪਾਉਂਗੀ ਆਹ ਵਾਲਾ ਗੁਲਾਬੀ, ਤੂੰ ਪਾਏਂਗੀ ਯੈਲੋ ਸੂਟ ਹੈ ਨਾ।
ਗੁਲਾਬੀ।
ਚੁੰਨੀ ਰਹਿ ਗਈ ਪ੍ਰੈਸ ਕਰਨੇ ਤੇ, ਇਹਦੇ 'ਚ ਇੱਕ ਗਲਾ ਕੱਢ ਲੈ, ਤੈਨੂੰ ਪੰਜ ਸੌ ਰੁਪਏ ਦੇ ਦੂੰਗੀ।
ਚੁੰਨੀ ਹੋਰ ਰਹਿੰਦੀ ਆ ਮੇਰੇ।
ਆਦੇ ਸੋਚ ਰਹੀ ਹੈ ਵੀ ਪੱਕਾ ਮਿਲ ਜੂ, ਵੀ ਜੇ ਵੀ ਜੇ ਪੰਜ ਸੌ ਰੁਪਏ ਮਿਲੂਗਾ ਤਾਂ ਚੁੰਨੀ ਚੋਂ ਸੱਚੀ ਗਲਾ ਕੱਢ ਲੂ, ਕਿਉਂਕਿ ਸਲਵਾਰ ਚੋਂ ਇਹਨੂੰ ਐ ਗਲੀ ਨਿਕਲੀ ਵੀ ਸੂਟ ਤਾਂ ਖਰਾਬ ਗਿਆ।
ਪਹਿਲਾਂ ਪੰਜ ਸੌ ਰੁਪਏ ਦੋ।
ਪੰਜ ਸੌ ਰੁਪਏ ਤਾਂ ਮਿਲੂਗਾ।
ਨਾ, ਉਹ ਤਾਂ ਰਫੂ ਹੋ ਜਾਊਗਾ।
ਆ ਜਿਹੜੀ ਚਿਕਣੀ ਮਿੱਟੀ ਲਾਈ ਹੋਈ ਆਲੇ ਦੁਆਲੇ ਤਾਂ ਸਾਫ਼ ਕਰ ਲਾ।
ਮੈਂ ਨਹਾ ਕੇ ਆਈ ਹਸਮ।
ਓਕੇ। ਲਓ ਜੀ, ਅਸੀਂ ਤਿਆਰ ਹੋ ਗਏ ਮੇਲੇ ਜਾਣ ਨੂੰ, ਪਰ ਮੀਂਹ ਪੈ ਰਿਹਾ ਬਾਹਰ।
ਹੁਣ ਮੇਰੀ ਵੀ ਬਿਨਾਂ ਚੁੰਨੀ ਤੋਂ ਨਾ ਬਣਾਓ। ਮੈਂ ਨਹੀਂ ਬਈ, ਮੈਂ ਨਹੀਂ ਆ ਤੁਹਾਨੇ ਆਪਣਾ ਮਨਾ ਕਰਦਾ।
ਮੈਂ ਦੂਜੇ ਲੋਟ ਹੋਣਾ ਕੀਤਾ ਵੀ ਮੈਂ ਮੇਕਅਪ ਕਰਨਾ, ਮੈਨੂੰ ਵੀਡੀਓ 'ਚ ਮੇਕਅਪ ਕਰਨਾ ਬਿਲਕੁਲ ਪਸੰਦ ਨਹੀਂ, ਦਿਖਾਉਣਾ ਬਿਲਕੁਲ ਵੀ ਨਹੀਂ।
ਕਮੈਂਟ ਵੀ ਕਰਨੀ।
ਵੀ ਮੇਕਅਪ ਕਰੋ, ਉਹ ਵੀਡੀਓ ਬਣਾਈ ਜਾਓ, ਉਹ ਨਹੀਂ ਮੈਨੂੰ ਪਸੰਦ। ਚੱਲ ਮੈਨੂੰ ਕਿਹਾ ਮੈਂ ਛੋਟੇ ਨੂੰ ਲੈ ਲੈਣੀ ਆ। ਹਾਂ ਬਿਲਾ ਆ ਜਾ ਬੂ, ਚੱਲੀਏ ਮੇਲੇ ਤੇ। ਲਓ ਜੀ, ਅਸੀਂ ਨਾ ਮੇਲੇ ਜਾਣ ਨੂੰ ਤਿਆਰ ਬੈਠੇ ਆ ਸਾਰੇ, ਪਰ ਮੀਂਹ ਨੇ ਸਾਡਾ ਕੰਮ ਖਰਾਬ ਕਰਿਆ ਪਿਆ ਏ। ਇੱਧਰ ਦੇਖੋ ਮੀਂਹ ਪੈ ਰਿਹਾ ਏ, ਸਾਰਾ ਗਿੱਲਾ ਹੋਇਆ ਪਿਆ ਏ। ਅੱਜ ਕੱਲ੍ਹ ਇਹ ਮੇਲੇ ਸ਼ੁਰੂ ਹੁੰਦੇ ਨੇ ਪਿੰਡਾਂ 'ਚ, ਤੇ ਅੱਜ ਕੱਲ੍ਹ ਰੱਬ ਨੇ ਦੋ ਦਿਨ ਹੋ ਗਏ, ਕੱਲ੍ਹ ਬਾਰਾਂ ਦਾ ਖਰਾਬ ਕੀਤਾ ਏ। ਮੇਰੇ ਨਾਨਕੇ ਪਿੰਡ ਦਾ ਮੇਲਾ ਅੱਜ ਹਰਦਾਸਪੁਰ ਦਾ ਕਰਤਾ। ਉੱਥੇ ਦੁਕਾਨਾਂ ਵਾਲਿਆਂ ਦਾ, ਚਲੋ ਸਾਡਾ ਤਾਂ ਦੇਖਣਾ, ਦੁਕਾਨਾਂ ਵਾਲਿਆਂ ਦਾ ਜਿਹੜਾ ਨੁਕਸਾਨ, ਵਿਚਾਰੇ ਕਿਰਾਏ ਵੀ ਭਰਦੇ ਆ ਹਨਾ, ਕਿਰਾਇਆ ਵੀ ਨਹੀਂ ਫਿਰ ਦੇ ਪਾਉਂਦੇ, ਕਿਉਂਕਿ ਜੇ ਕੋਈ ਲਊਗਾ, ਲੈਣ ਆਊਗਾ ਮੇਲੇ ਤੇ, ਵਿਕਰੀ ਹੋਊਗੀ ਤਾਂ ਕਿਰਾਇਆ ਭਰਨਗੇ ਹਨਾ। ਰੱਬ ਨੇ ਸਾਰਿਆਂ ਦਾ ਮੇਲਾ ਖਰਾਬ ਕਰਤਾ, ਦੁਕਾਨਾਂ ਵਾਲਿਆਂ ਦਾ ਵੀ ਸਾਡਾ ਵੀ। ਹੁਣ ਸਾਰੇ ਤਿਆਰ ਹੋਈ ਬੈਠੇ ਆ, ਦੇਖਦੇ ਆ ਵੀ ਅਸੀਂ ਕਿਵੇਂ ਜਾਂਦੇ ਆ। ਜਾਂ ਇਹ ਤਾਂ ਗੱਡੀ 'ਚ, ਗੱਡੀਆਂ 'ਚ ਜਾਵਾਂਗੇ, ਫਿਰ ਉੱਥੇ ਵੀ ਔਖਾ ਹੀ ਆ। ਕਾਹਦਾ ਮੇਲਾ ਹੁੰਦਾ ਹੈ ਜੇ ਮੀਂਹ 'ਚ ਚਿੱਕੜ ਹੁੰਦਾ, ਗਾਰਾ। ਜੇ ਕੋਈ ਪੁੱਛਦਾ ਵੀ ਇਹ ਮੇਲੇ ਤੋਂ ਕੀ ਲਿਆਈਏ ਤਾਂ ਅਸੀਂ ਕਹਿ ਦਿੰਦੇ ਹਾਂ ਗਾਰਾ ਲੈ ਕੇ ਆਵਾਂਗੇ, ਕਿਉਂਕਿ ਇਹ ਤੇ ਚਿੱਕੜ ਗਾਰਾ ਏ। ਚਲੋ ਦੇਖਦੇ ਆ ਕਿਵੇਂ ਜਾਉਂਗੇ। ਰੱਬ ਤਾਂ ਹਟ ਹੀ ਨਹੀਂ ਰਿਹਾ। ਪਹਿਲਾਂ ਐ ਤਾਂ ਵੀ ਮੀਂਹ ਇੱਕ ਵਜੇ ਹਟ ਜਾਊਗਾ, ਪਰ ਅੱਜ ਤਾਂ ਬਿਲਕੁਲ ਨਹੀਂ ਹਟ ਰਿਹਾ। ਨਹੀਂ, ਮੀਂਹ ਪੈ ਰਿਹਾ, ਰੁਕ ਜਾ, ਅਸੀਂ ਉਰੀ ਆਂਗੇ, ਤੂੰ ਜਾ ਰਿਹਾ ਏ। ਉਰੀ ਰੁਕ ਜਾ, ਤੈਨੂੰ ਸੁਣਿਆ ਨਹੀਂ, ਮੈਂ ਲਾਸਟ ਵਾਰ ਕਿਹਾ ਏ, ਇਹ ਤੋਂ ਬਾਅਦ ਫਿਰ ਮੇਲਾ ਵੀ ਨਹੀਂ ਮੈਂ ਦੇਖਣ ਦੇਣਾ।
ਫਿਰ ਅਸੀਂ ਤਾਂ ਫਿਰ ਅਸੀਂ ਫਿਰ ਤੁਸੀਂ ਚੱਲੋ, ਅਸੀਂ ਫਿਰ ਗੱਡੀ 'ਚ ਆ ਜਾਂਦੇ ਆ, ਤੁਹਾਨੂੰ ਛੱਡ ਕੇ ਆਜੂ ਪਾਲ ਕੇ।
ਲੋ ਜੀ, ਫੋਨ ਤੇ ਫੋਨ ਆ ਰਿਹਾ ਵੀ ਕਿਸ ਤਰ੍ਹਾਂ ਜਾਈਏ ਮੇਲੇ ਤੇ। ਅਰੇ ਬੱਦਲ ਗਰਜ ਰਿਹਾ, ਬੱਦਲ ਕਹਿੰਦਾ ਉਰੀ ਰਹਿ ਜਾਓ ਘਰੇ।
ਅਸੀਂ ਦੋ ਨਹੀਂ ਹੈਗੇ, ਅਸੀਂ ਸਾਰੇ ਆ, ਮੰਮੀ, ਤੂੰ ਵੀ, ਉਹਨਾਂ ਸਾਰੇ।
ਆਬੂ, ਬੱਦਲ ਕਹਿੰਦਾ ਉਰੀ ਰਹਿ ਜਾਓ। ਆਬੂ ਭਿੱਜ ਜੂ, ਆਬੂ ਨਿਆਣਾ ਏ ਨਾ।
ਹਾਂ, ਅਸੀਂ ਦੋ ਨਹੀਂ ਹੈਗੇ, ਅਸੀਂ ਸਾਰੇ ਆ। ਹਾਂ ਹਾਂ, ਠੀਕ।
ਚਲੋ ਜੀ, ਦੇਖਦੇ ਆ ਕਿਵੇਂ ਜਾਣੇ। ਨਿਆਣੇ ਉਤਾਵਲੇ ਹੋਏ ਹੋਏ ਪਏ ਆ ਉਧਰ। ਯੂਵੀ ਵੀ, ਯੂਵੀ ਇਹ ਕਹਿੰਦਾ ਮੈਂ ਤਾਂ ਤੁਰ ਕੇ ਹੀ ਲੰਘ ਜੂਗਾ।
ਆ ਖੜੇ।
ਜਾ ਰਹੇ ਆ ਅਸੀਂ, ਗੱਡੀ 'ਚ ਜਾ ਰਹੇ ਆ।
ਮੜਾ ਰੁਕ ਰੁਕ।
ਬੱਲਾ ਚਲੋ ਚੱਲੀਏ।
ਖਾਸੀਆਂ ਖਿੱਚਦੀਆਂ ਮੈਨੂੰ ਸਾਰੀਆਂ ਭੇਜ ਦਿਓ।
ਜੋੜੀ ਕਿਵੇਂ ਜੁੜੀਆਂ ਬੈਠੀਆਂ, ਜੇ ਕਿ ਬੋਲੀ ਨਹੀਂ ਹੁੰਦੀ, ਮੰਜੇ ਨਾਲ ਮੰਜੇ ਜੁੜੀਆਂ।
ਇੱਕ ਬਹੁਤ ਸੋਹਣੀ ਫੋਟੋ ਨਹੀਂ ਆਈ ਕੋਈ।
ਚੱਲ ਚੱਲੀਏ।
ਉਹ ਪੰਜ
ਚੱਲ ਆ ਜਾ।
ਪੈਰਾਂ ਤੇ ਦਾਦੀ, ਪੈਰਾਂ ਦੀ।
ਪਾਲ ਵੀਰੇ ਖੜਾ।
ਨਾਲੇ ਤਾਂ ਕਹਿੰਦਾ ਛੱਡ ਕੇ ਨਹੀਂ ਆਂਦਾ।
ਹੁਣ ਗੱਡੀ ਸਟਾਰਟ ਕਰਨੀ ਆ ਜਾਓ।
ਹੈ ਗੱਡੀਆਂ 'ਚ ਚੱਲੇ ਸਾਰੇ। ਕਿੱਥੇ ਆ? ਅੱਛਾ ਉਹ ਤੀ, ਮੈਂ ਕਿਹਾ ਕਿਤੇ। ਹਾਂ, ਛੱਡ ਕੇ ਮੁੜੇ, ਗੱਡੀਆਂ 'ਚ ਵਗ ਜਾਂਦੇ ਆ। ਛੱਡ ਕੇ ਮੁੜੇ ਆਣਗੇ, ਫਿਰ ਫੋਨ ਕਰ ਦਾਂਗੇ।
ਦੁਕਾਨਾਂ ਤੇ
ਆਨੀਆਂ ਰੌਣਕਾਂ ਹੁੰਦੀ ਤੀਆਂ ਉਰੇ, ਦੇਖੀ ਨਾ ਉਰੇ ਉਰੇ
ਅੱਜ ਤਾਂ ਉਰੇ ਕੁਝ ਵੀ ਨਹੀਂ ਹੈਗਾ।
ਫਿਰ ਮੀਂਹ ਤਾਂ ਪੈ ਰਿਹਾ।
ਐਤਕੀ ਸਾਰਾ ਟੱਕਿਆ ਪਿਆ।
ਪਾਲ ਉਰੇ ਤਾਂ
ਦੇਖਿਓ ਕਾਹਦਾ ਮੇਲਾ ਏ।
ਅੱਜ ਤਾਂ ਮੇਲਾ ਹੀ ਨਹੀਂ।
ਅਸੀਂ ਤਾਂ ਇੰਨਾ ਸੋਹਣਾ ਤੇ ਉਹ ਆਏ ਤੇ ਦੇਖੀ ਖੁਸ਼ ਹੋ ਕੇ ਵੀ ਮੇਲਾ ਹੋਊਗਾ।
ਚਲੋ ਉਤਰੋ ਪਹਿਲਾਂ। ਇਹ ਲੋਕ ਦੇਖ ਕੇ ਲੰਘੇ ਉਰੋਂ ਕਿਤੇ।
ਬਣਾਈ ਜਾਈ ਸੇ ਲੈ ਲਾਂਗੇ ਅਲੱਗ ਅਲੱਗ।
ਆਹੋ, ਆਪਣਾ ਫੋਨ ਨਾਲ ਭੇਜਤਾ, ਮੇਰਾ ਭਿੱਜੀ ਜਾਵੇ ਹੈ।
ਪੈਸੇ ਲੱਗੇ ਹੋਏ। ਯੂ ਵੀ ਬਚਾ ਕੇ ਜਾਈ।
ਆਹੋ, ਕਿਤੇ ਉਰੇ ਤਲਕ ਕੇ ਜਾਵੇਂ। ਥੱਲੇ ਦੇਖੋ ਕਿੰਨਾ ਚਿੱਕੜ ਘਾਣੀ ਮੇਲਾ ਦੇਖੋ। ਉਰੇ ਖੜ ਜਾਓ ਪਹਿਲਾਂ ਥੱਲੇ ਦੇ।
ਹਾਏ ਹਾਏ, ਕਿੱਥੇ ਲੰਘ ਗਿਆ ਯੂਵੀ?
ਹਾਂ, ਤੂੰ ਵੀ ਥੋੜੇ ਪਿੱਛੇ।
ਹਾਂ, ਬਿਨਾਂ ਪੈਸਿਆਂ ਦੇ ਮੇਲਾ ਨਹੀਂ ਦੇਖ ਸਕਦਾ, ਉਰੀ ਖੜਾ ਰਹਿ ਸਾਡੇ ਨਾਲ।
ਮੇਲਾ ਕਾਹਦਾ ਹੋ ਗਿਆ ਅੱਜ ਤਾਂ, ਮੀਂਹ ਨੇ ਉਹ ਕਰਕੇ ਆਈ।
ਹੋਰ ਸਾਰਿਆਂ ਦੇ ਕੰਮ ਖਰਾਬ ਕਰਤੇ ਵਿਚਾਰਿਆਂ ਦੇ, ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਵਾਲਿਆਂ ਦੇ ਵੀ।
ਸਾਡਾ ਵੀ ਚਿੱਕੜ ਗਾਣੀ ਜਿਹੇ ਜਿਹਾ। ਹਜੇ ਇੱਕ ਪਾਰਟੀ ਆ ਗਈ ਸਾਡੀ, ਇੱਕ ਰਹਿ ਗਈ ਪਿੱਛੇ।
ਪਿੱਛੇ ਆ ਆ ਰਹੀਆਂ ਨੇ ਉਹ, ਜਦ ਆ ਜਾਣਗੇ ਫਿਰ ਇਕੱਠੇ ਹੋ ਕੇ ਚੱਲਦੇ ਆ।
ਆ ਰਹੀ ਹੈ। ਜਿੰਦ ਔਖੀ ਹੋ ਜੂਗੀ ਇਹ ਜੇ ਮੀਂਹ ਚ ਤਾਂ।
ਆ ਦੇ ਆ ਵੀ ਤਾਂ ਹੋਊਗਾ ਜਿਹੜਾ ਚੱਕਰ ਕੇ ਹੋਊਗਾ ਇੱਧਰ।
ਆ ਵੀ ਇਹਨਾਂ ਦਾ ਲੈ ਕੇ ਬਸ ਇੱਕ ਸ਼ੈੱਡ ਹੇਠ ਬਹਿ ਜਾਣਾ। ਉੱਥੇ ਸ਼ੈੱਡ ਲੱਗੇ, ਉੱਥੇ ਇਹਦੇ ਦੁਕਾਨਾਂ ਹੋਣਗੀਆਂ ਖਾਣ,
ਉੱਥੇ ਖਾਣ ਪੀਣ ਦੀਆਂ ਨੇ ਕੱਲੀਆਂ। ਕਿ ਤਿੰਨ ਸੌ ਦਾ ਕਿਆ ਟਰੈਕਟਰ
ਕਿਉਂਕਿ ਉਹ ਫਿਰ ਤੇਲ ਤੂਲ ਰਿੱਝਦਾ ਨਾ। ਅੱਜ ਮੀਂਹ ਕਰਕੇ ਮਹਿੰਗਾ ਕਰ ਰੱਖਿਆ।
ਆ ਬਈ, ਤਿੰਨ ਸੌ ਦਾ ਟਰੈਕਟਰ ਹੈ ਬੇਟਾ। ਉਹ ਪਾ
ਅਬੂ ਮੰਗਣਾ ਨਹੀਂ। ਚੱਲ
ਮੈਂ ਕਹਿ ਰਹੀ ਸੀ, ਜਦ ਤੁਸੀਂ ਕਹਿੰਦੇ ਰਹੇ ਸੀ ਵੀ ਮੈਂ ਕੰਨਾਂ 'ਚ ਉਹ ਪਾਉਂਦੀ ਆ, ਆਹ ਵਾਲੀਆਂ ਬਾਲੀਆਂ ਕਹਿ ਰਹੀ ਹਾਂ ਮੈਂ।
ਮੈਂ ਨਹੀਂ ਲੈਣੀਆਂ,
ਇੰਨੀਆਂ ਸੋਹਣੀਆਂ ਲੱਗਦੀਆਂ ਨੇ।
ਮੇਰੇ ਕੋਲ ਹੈਗੀਆਂ ਹੀ ਆ ਨੀਚੇ ਉਹ ਲਟਕਣੇ ਜਿਹੇ ਵਾਲੀਆਂ।
ਤੁਹਾਨੂੰ ਆਹ ਦਵਾ ਦਿੰਦੀ ਆ ਫਿਰ। ਦਵਾਵਾਂ ਘਰੇ ਪਾਉਣ ਨੂੰ।
ਤੂੰ
ਹੁਣ ਤੁਹਾਡੀ ਉਮਰ ਹੋ ਗਈ, ਜਿਵੇਂ ਮੰਮੀ ਹੁਣੇ ਬੜੀਆਂ ਬੜੀਆਂ ਬਾਲੀਆਂ ਪਾਉਂਦੀਆਂ ਨੇ।
ਤੈਂ ਮੇਲਾ ਦੇਖਣਾ ਕਿ ਉਹਦੇ ਹੁਣ ਲਾਣੇਦਾਰ ਜੀ ਤਰਵਾਣੀ ਆ ਮੇਰੇ ਤੋਂ।
ਉਹਨੇ ਤੈਨੂੰ ਕਿਹਾ ਹੋਇਆ ਮੈਨੂੰ ਲਾਣੇਦਾਰੀ ਬਣਾਤਾ।
ਉਰੀ ਤਾਰੂੰਗੀ ਮੈਂ ਵੀ ਕਿਹਾ ਏ।
ਕਹਿੰਦਾ ਬਾਲੀਆਂ ਲੈਣੀਆਂ ਨੇ।
ਉਹ ਨਹੀਂ ਜ਼ਿਆਦਾ ਨਾ ਤੂੰ ਅੰਦੀ ਬਾਲੀ ਕਦੇ ਪਾਏ ਦੇਖਿਆ ਤੇ ਮੈਨੂੰ।
ਆ ਕਿੰਨੇ ਸੋਹਣੇ ਨੇ ਦੇਖਿਓ।
ਹਾਂ, ਇਧਰ ਮੀਂਹ ਦੇਖੋ ਕਿੰਨਾ ਪੈ ਰਿਹਾ ਏ।
ਹੈ, ਆ ਜਾਓ ਅੱਗੇ, ਅੱਗੇ ਆ ਜਾਓ।
ਮੀਂਹ ਦੇਖੋ ਕਿੰਨਾ ਪੈ ਰਿਹਾ, ਬਹੁਤ ਔਖਾ ਹੋਇਆ ਪਿਆ ਲੋਕਾਂ ਦਾ, ਦੁਕਾਨਾਂ ਦਾ ਵੀ।
ਮੰਮੀ ਕਹਿੰਦੀ ਅੱਗੇ ਆ ਜਾਓ।
ਕੋਈ ਟੋਪਸ ਟੂਪਸ ਦੇਖ ਲੈਂਦੇ। ਚਲੋ ਚਲੋ ਜੀ।
ਸੌ ਦੀ ਆ।
ਤੂੰ ਉਹ ਕਹਿ ਰਹੀ ਤੀ ਉਹ ਢੋਲ ਪੁੱਛ ਲਾ।
ਤੁਸੀਂ ਢੋਲ ਦਵਾਣਾ ਬੂ ਨੂੰ। ਹੈਗਾ ਕੁਛ ਹੋਰ ਦੇ ਲਵੇ? ਪੱਖਾ ਦਵਾ ਦੋ ਫਿਰ।
ਅੱਖਰ ਨਾ।
ਕਿੰਨੇ ਦਾ ਇਹ ਪੱਖਾ? ਨਾਲੇ ਗਰਮੀ ਸਕਾਊਗਾ।
ਕਿੰਨੇ ਦਾ ਵੀਰ ਜੀ ਆ?
ਡੇਢ ਸੌ ਦਾ ਪੈਣਾ ਚਾਰ ਦਿਨ।
ਕਿਹਦਾ?
ਡੇਢ ਸੌ ਦਾ।
ਬੱਲੇ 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 ਬੱਲੇ।
ਤੁਹਾਡੀ ਕਰ
ਹਵਾ ਦਾ ਲੈ ਹੁਣ ਕਿਹੜੀ ਗਰਮੀ ਇਹ ਵੀ ਸੁਕਾ ਦੂ ਲੈ ਕਿਹੜੀ ਹੁਣ ਚਿਹਰੇ ਦੇਂਗੇ।
ਨਾ ਹਵਾ ਅੱਜ ਚੱਲ ਰਹੀ ਹੈ।
ਤੁਹਾਡੇ ਚਿਹਰੇ ਤੇ ਜਿਹੜੀ ਗਰਮੀ ਆ ਰਹੀ ਸਾਰੀ ਸੁੱਕ
ਅਣੀ
ਹੋਰ
ਜੂਗੀ।
ਹੋਰ ਕੁਝ ਦੇਖ ਲਾਂ।
ਹੋਰ ਚੱਲ ਲੱਭਦੇ ਆ।
ਚਾਹ ਦੇਖ ਲੋ ਕਰਨ ਬਣਿਆ।
ਆ ਦੇਖ ਲਓ,
ਨਾ ਬਸ ਆਹੀ ਠੀਕ ਠੀਕ ਹੈ।
ਆ ਲੈ ਲੈ ਇੱਕ। ਹਾਂ ਅਬੂ ਨੂੰ। ਹਾਂ ਠੀਕ ਆ।
ਨਾ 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 ਨਾ
ਆਲੇ ਚਲਾ ਰਹੇ ਆ ਦੇ।
ਲੈ ਲਿਆ। ਆਰੇ ਚਲਾ ਰਿਹਾ ਦੇ।
ਮੈਂ ਕਹਿਣ ਲੱਗੀ ਤੀ ਅਬੂ ਦੇ ਤਾਈ ਨੇ ਦਵਾਇਆ।
ਚੱਲ ਦੇਖਿਆ ਦੇਖਿਆ ਕਿਆ ਤਾਈ ਨੇ ਨੂੰ ਚੱਲ।
ਚਲੋ ਆਜੋ।
ਮੈਨੂੰ ਤਾਈ ਵਰਡ ਬਿਲਕੁਲ ਪਸੰਦ ਨਹੀਂ ਹੈਗਾ, ਫਿਰ ਵੀ ਮੈਨੂੰ ਜਾਣ ਜਾਣ ਕੇ ਬੋਲਦੀ ਆ।
ਆਹ ਦੇਖਾ ਤੇ ਚਲਾਉਣ ਲੱਗਿਆ ਮੀਂਹ ਦੇ ਵਿੱਚ।
ਚਾਚੀ ਵਰਡ। ਚੱਲ ਆਪਣਾ ਐਂਟਰਟੇਨਮੈਂਟ ਕਰ ਰਿਹਾ। ਹਾਂ
ਦੇਖੋ ਫਿਰ ਸਾਰੀ ਚੁੰਨੀ ਵੀ ਹੋਲੀ ਘੋਟਣੇ।
ਆ ਦੇ ਕੁਲਫੀ ਵਾਲਾ ਖੜ ਜਾ।
ਲੈ ਲਓ ਕੁਲਫੀ।
ਦਵਾ ਦੇ, ਦਵਾ ਦਵਾ।
ਹੈ ਖਾਣੀ ਆ? ਦੱਸੋ ਪਹਿਲਾਂ।
ਹਾਂ ਖਾਣੀ ਹੈ, ਖਾਣੀ ਹੈ ਨਾ ਯੂ ਵੀ ਕੁਲਫੀ ਖਾਣੀ ਹੈ ਕਹਿੰਦਾ।
ਮੰਮੀ ਦਵਾਊਗੀ,
ਆ ਦੇਖਾ ਤੂੰ ਤਾਂ ਦਵਾ ਦੇ ਇੱਕ ਚੀਜ਼।
ਮੈਂ ਬਾਅਦ ਚੋਂ ਦਵਾਉਂਗੀ ਵਧੀਆ ਜੀ ਕੋਈ ਚੀਜ਼ ਦੇਖ ਕੇ।
ਅੱਛਾ ਵੀ ਪਹਿਲਾਂ ਨੂਣ ਵਾਲਾ ਫਿਰ ਮਿੱਠਾ ਹੈ।
ਹਾਂ ਮੈਂ ਉਹਨੂੰ ਦੇਖਣ ਲੱਗੀ ਤੀ ਵੀ ਜੋ ਦਵਾਨ ਵਾਲਾ ਲਾਣੇਦਾਰ ਕਿੱਥੇ ਆ।
ਮੇਰੇ ਕਿੰਨੀ ਤੋਂ ਲਿਆ ਏ? ਹਾਂ
ਨਾਲੇ ਉਹ ਸ਼ੈੱਡ ਥੱਲੇ ਜਾਵਾਂਗੇ ਪਹਿਲਾਂ, ਉਧਰ ਕੁਲਫੀ ਖਾ ਲਈ ਪਹਿਲਾਂ ਉਰੇ।
ਨਾ ਇਹਨਾਂ ਤੋਂ ਲੈ ਲੈਣੇ ਆ, ਵਧੀਆ ਇਹ ਆ ਦੇ ਇੱਥੇ ਹੀ ਖੜ ਕੇ। ਨਾਲੇ ਇੱਥੇ ਮੀਂਹ ਨਹੀਂ ਹੈਗਾ।
ਮੰਮੀ ਜੂਵੀ ਦਾਦੀ ਮੰਮਾ ਨੂੰ ਬੁਲਾ। ਮੰਮੀ ਕਹਿੰਦੇ ਕੁਲਫੀ ਖਾਣੀ ਆ, ਲੈ ਲਓ। ਫੋਰ
ਆ ਜਾ ਉਧਰ ਖਾਣੇ ਵਾਲੀਆਂ ਚੀਜ਼ਾਂ
ਆਬੂ ਹਲੇ ਗਿਣਿਆ ਨਹੀਂ ਜਾਂਦਾ ਵਿਚਾਰਾ ਵਿੱਚ।
ਲੈ ਲੋ, ਲੈ ਲੈ।
ਲੈ ਲਓ ਮੰਮੀ,
ਖਾਣੀ ਨਹੀਂ
ਲੈ ਮੈਨੂੰ ਦੇ ਦੋ।
ਕਿੰਨੇ ਕਿੰਨੇ ਦੇ ਰਹੇ ਉਧਰ?
ਕਿੰਨੇ ਦੀ ਆ?
ਉਹ ਵੀ ਖਾ ਲਈ।
ਵੀਹ ਰੁਪਏ ਦੀ ਇੱਕ ਆ। ਆਬੂ ਕੁਲਫੀ ਖਾ ਲਾ।
ਯੂਵੀ ਨੂੰ ਫੜਾ ਦੇ ਆਪਣਾ ਦੂਗਾ। ਲੈ ਤੇ ਖਾਣਾ ਹੀ ਹੈ ਬਸ, ਬਸ ਉਹੀ ਦੇਖਣਾ ਹੈ।
ਐ ਬਣਾ ਲਓ, ਅੱਗੇ ਵਾਲੀ ਬਣਾ ਲਓ।
ਚੱਲ ਅੱਗੇ ਵਾਲੀ ਨਹੀਂ, ਅੱਗੇ ਵਾਲੀ ਅੱਜ ਨਾ ਮੇਲੇ 'ਚ ਸੰਗ ਜੀ ਲੱਗ ਰਹੀ ਆ।
ਅੱਜ ਦੇਖੀ ਵਿਚਾਰੇ ਇਹਨੂੰ ਐ ਤਾਂ ਵੀ ਐਤਕੀ ਉਹ ਜੰਪਿੰਗ
ਆਬੂ ਨੂੰ ਤਾਂ ਪਹਿਲਾਂ ਖੇਡ ਮਿਲ ਗਿਆ, ਯੂਵੀ ਰਹਿ ਗਿਆ।
ਜੰਪਿੰਗ ਵਾਲੇ ਵੀ ਉਹ ਦਵਾਵਾਂਗੇ ਇਹਨੂੰ। ਆ ਲੈ ਲੈ ਖੇਡ ਰਿਹਾ ਦੇ, ਪਿਛਲੇ ਸਾਲ ਤੈਨੂੰ ਖੇਡਣਾ ਨਹੀਂ ਆਉਂਦਾ ਤਾਂ ਨਾ, ਛੋਟਾ ਥਾ।
ਨਾ
ਆਲੇ ਚਲਾ ਰਿਹਾ ਦੇਖੋ ਮੀਂਹ ਦੇ ਵਿੱਚ। ਆ ਜਾਓ ਅੱਗੇ ਦੇਖਦੇ ਆ।
ਚਲੋ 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 ਵਧੋ ਹੁਣ, ਮੀਂਹ ਆ ਰਿਹਾ।
ਹੁਣ ਮੈਂ ਨਾ ਮੈਂ ਉਹ ਲੈਣੇ ਨੇ ਰਬੜ ਬੈਂਡ ਜਾਂ ਏਦਾਂ ਕੁਛ, ਉਹ ਦੇਖਦੀ ਆ।
ਉਹ ਪਿੱਛੇ ਹੈ ਤਾਂ ਹੈ ਤੇ ਦੇਖ ਲੈਂਦੀ।
ਉਹ ਮੈਨੂੰ ਇੰਨੇ ਵਧੀਆ ਨੀ ਲੱਗੇ।
ਆਦੇ ਉਰੇ ਵੀ ਦੇਖ ਕਿੰਨੇ ਖਿਡੌਣੇ। ਆਪਾਂ ਤਾਂ ਇੱਕ ਦੁਕਾਨ ਪਰ ਰੁਕ ਜਾਂਦੇ ਆ, ਅੱਗੇ ਅੱਗੇ ਦੁਕਾਨਾਂ ਨੇ।
ਆ ਜਾਓ ਗਾਹਾਂ, ਆ ਜਾਓ ਗਾਹਾਂ।
ਐਨੂੰ ਤਾਂ ਸਾਂਭ ਲਓ ਹੁਣ, ਐਨੂੰ ਤਾਂ ਸਾਂਭ ਲਓ।
ਆ ਰਿਹਾ ਤਾਂ ਆਪੇ ਆ ਜਾ।
ਚੱਲ ਅਬੂ ਪਿੱਛੇ ਚੱਲ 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 ਚੱਲ। ਮੀਂਹ ਵਾਲਾ ਮੇਲਾ। ਅਬੂ ਚੱਲ, ਮੇਰੀ ਪਾਰਟੀ ਪਿੱਛੇ ਹੀ ਰਹਿ ਗਈ ਆ। ਮੇਰੀ ਆਏ ਚਿੱਕੜ ਵਾਲਾ ਇਹਨੂੰ ਕਹਿ ਓਏ ਦੇਖੀ ਜਾਣ ਕੇ ਲੈ ਕੇ ਗਿਆ, ਜਾਣ ਕੇ ਲੈ ਕੇ ਜਾ ਰਿਹਾ।
ਪੂਰਾ ਹੋ ਜਾਓ ਬਾਬਾ, ਪੂਰਾ ਹੋ ਜਾਓ। ਆ ਤੇਲ ਪੈ ਗਈ ਉੱਪਰ। ਪੂਰਾ ਹੋ ਜਾਓ। ਅਬੂ ਵੀ ਖੜ ਜਾ।
ਯੂਵੀ ਨੇ ਖਾ ਲਈ?
ਫਿੱਕੀਆਂ ਜਿਹੀਆਂ ਖਾਣੀ ਨਹੀਂ ਭਾਈ। ਲੋਕਾਂ ਨੂੰ ਟੇਸਟ ਦਾ ਨਾ ਪਹਿਲਾਂ ਹੀ ਪਤਾ ਲੱਗ ਜਾਂਦਾ। ਖਾਲੀ ਹੈ ਰੇੜੀ, ਖਾਲੀ ਹੈ।
ਉਧਰ ਵਗ ਜਾਂਦੇ ਕਿਤੇ ਹੋਰ ਅੱਗੇ।
ਇਹਨੂੰ ਭੁੱਖ ਲੱਗ ਰਹੀ।
ਹੁਣ ਤਾਂ
ਬਚਾ ਕੇ ਜਾਈ ਚਿੱਕੜ ਤੋਂ। ਇੱਥੇ ਮਿਲ ਰਹੇ ਆ ਜੀ ਪੀਜ਼ੇ ਮੇਲੇ ਤੇ ਵੀ, ਇਸ ਕਰਕੇ ਅਸੀਂ ਇੱਕ ਡੇਢ ਸੌ ਵਾਲਾ ਕਰਵਾ ਰਹੇ ਹਾਂ ਤਾਂ ਕਿ ਸਾਰੇ ਖਾ ਲਈਏ। ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਚਿੱਕੜ ਘਾਣੀ ਬਹੁਤ ਹੋ ਗਈ। ਤੇ ਇੱਧਰ ਜਲੇਬੀਆਂ ਪਕੌੜਿਆਂ ਵਾਲੇ ਨੇ। ਇਹ ਸਾਡੇ ਪਿੰਡ ਦਾ ਮੇਲਾ।
ਕੋਈ ਯੂਵੀ ਖਾ ਰਿਹਾ ਨਿਊਡਲਸ, ਟੇਸਟੀ ਨੇ। ਐਤਕੀ ਮੇਲੇ ਵਿੱਚ ਸਾਰਾ ਕੁਛ ਆ ਨਾ, ਖਾਣ ਪੀਣ ਦਾ ਸਮਾਨ ਜ਼ਿਆਦਾ ਹੈ ਕਿਉਂਕਿ ਉਰੇ ਸ਼ਰਟ ਅਬੂ ਆ ਲੈ ਕੇ ਆਇਆ ਕੁਲਚਾ, ਇਹਨੂੰ ਖਵਾਨੀ ਆ ਮੈਂ।
ਪੀਜ਼ਾ ਵੀ ਆ, ਪੀਜ਼ਾ, ਬਰਗਰ, ਪਾਸ।
ਇਹਦਾ ਇਹਦੇ ਨਾਲ ਖੇਡ ਰਿਹਾ, ਵਧੀਆ ਲੱਗਿਆ ਇਹਨੂੰ ਹਨਾ।
ਚਲੋ,
ਆ ਕਿਹਨੂੰ ਲੈ ਕੇ
ਕਿੰਨਾ ਰੌਲਾ ਪਾਉਂਦੇ ਨੇ ਬੈਂਡ ਵਾਜੇ ਵਾਲੇ।
ਹੈਂ?
ਗੋਦੀ 'ਚ ਰੱਖ ਕੇ ਖਾਣਾ ਪਊ ਹੁਣ ਕਿ ਤੁਹਾਡੇ ਵਾਸਤੇ ਉਰੇ ਟੇਬਲ ਲੱਗੂਗਾ।
ਉਹ ਸਾਰੀਆਂ ਕੁਰਸੀਆਂ ਉਹਨਾਂ ਨੇ ਘੇਰ ਲਈਆਂ। ਉਹ
ਬੁੱਕ ਹੋ ਗਈਆਂ ਉਹ।
ਕਿਹੜੇ ਵਾਲਾ ਪੀਣਾ ਕੋਲ?
ਬੇਲਪੂਰੀ ਵਾਲਾ ਕੋਲ ਆ ਗਿਆ ਤੁਹਾਡੇ। ਲੈ ਦਿਖਾਓ ਇਹਦੀ।
ਮੇਲਿਆਂ 'ਚ ਵੀ ਪੀਜ਼ਾ।
ਮੇਲਿਆਂ 'ਚ ਮੇਲੇ 'ਚ ਅਸੀਂ ਐਤਕੀ ਪਹਿਲੀ ਵਾਰ ਪੀਜ਼ਾ ਖਾ ਰਹੇ ਹਾਂ।
ਮੇਲਿਆਂ 'ਚ ਵੀ ਪੀਜ਼ੇ ਮਿਲਣ ਲੱਗ ਦੇਖਿਓ, ਇੱਕ ਸੌ ਵੀਹ ਵਾਲਾ ਡੇਢ ਸੌ ਚ ਦੇਣ ਲੱਗ ਗਿਆ ਹੁਣ।
ਹੈ
ਹਾਂ, ਜਦ ਉਹਨੇ ਲਿਆ ਤਾਂ ਵੱਡਾ ਤਾਂ
ਵੱਡਾ ਦਾ ਨਾ ਉਹਦੇ ਕੋਲ, ਕਸਟਮਰ ਜ਼ਿਆਦਾ ਵੱਧ ਗਏ।
ਉਹ ਜ਼ਿਆਦੇ ਆਉਣ ਲੱਗ ਗਏ ਉਹਦੇ ਕੋਲੇ। ਚੱਲ ਹੁਣ ਖਾ ਲਓ, ਠੰਡਾ ਹੋ ਜਾਊਗਾ।
ਚਲੋ ਖਾਓ, ਸੌਸ ਤਾਂ ਪਾਓ। ਦਿਓ ਇੱਕ ਸਲਾਈਸ ਮੈਨੂੰ, ਆ ਮੰਮੀ ਨੂੰ ਦੇ ਦਿੰਦੇ ਆ। ਖਾ ਲਓ ਮੰਮੀ, ਲਓ
ਇੱਕੋ ਇੱਕੋ ਪਾਈ ਆ ਉਹਨੇ।
ਆ ਬੋਰਿਆ
ਲੈ ਆਓ ਤਾਂ ਹੋਰ ਆ ਪਈ ਆ ਇੱਕ।
ਤੂੰ ਆ ਚੱਕ ਲੈ।
ਮੈਨੂੰ ਪਾਇਓ ਇੱਕ ਤੇ। ਮੈਂ ਸ਼ੁਰੂ ਕਰਤਾ। ਮੈਂ ਕਿਹਾ ਸਾਡੀ ਦੀਦੀ ਨੂੰ ਵੀ ਦਿਖਾ ਦਈਏ ਵਲੌਗ 'ਚ। ਮੈਂ ਕਿਹਾ ਦੀਦੀ ਨੂੰ ਵੀ ਦਿਖਾ ਦਈਏ ਵਲੌਗ 'ਚ, ਹਨਾ।
ਹਾਂ, ਲੈ ਆਉ ਦਾ ਪਈਆ।
ਆ ਲਓ, ਕਰਤਾ ਕੰਮ ਜਿਹਾ, ਹਲੇ ਘਰੇ ਪਹੁੰਚਿਆ ਨਹੀਂ ਹੈਗਾ, ਤੋੜ ਪਹਿਲਾਂ ਦਿੱਤਾ। ਘਰੇ ਵੀ ਨਹੀਂ ਪਹੁੰਚਿਆ, ਪਹਿਲਾਂ ਹੀ ਤੋੜਤਾ।
ਐਵੇਂ ਹੈ ਵੀ ਜੇ ਤਾਂ ਧੁੱਪ ਹੋਵੇ।
ਇਧਰ ਮੰਮੀ ਖਾ ਰਹੇ ਨੇ ਨਿਊਡਲ।
ਕਰਦੇ ਕਾਕੇ ਨੂੰ ਜਾਣ ਕੇ।
ਯੂਵੀ ਬਸ, ਹੋਰ ਤਾਂ ਨੀ ਕੁਛ ਖਾਣਾ? ਮੈਂ ਕਹਿ ਰਹੀ ਸੀ ਆਪਾਂ ਜਿਹੜੇ ਉਹ ਫੂਡ ਟਰੱਕ ਵਾਲੇ ਨੇ ਉਹ ਪੀਏ ਹੈ, ਪੀਏ ਇੱਕ ਇੱਕ ਉਹ ਜੂਸ ਦਾ ਕੋਈ ਵੀ ਫਲੇਵਰ ਵਾਲਾ।
ਕਿਆ?
ਲੋ ਜੀ, ਹੁਣ ਅਸੀਂ ਜਲੇਬੀਆਂ ਲੈਣ ਲੱਗੇ ਆ ਇੱਥੋਂ। ਮੇਲਾ ਅਸੀਂ ਦੇਖ ਲਿਆ।
ਉਹ ਕਹਿੰਦੇ ਸਾਡਾ ਬਣਾ ਲਓ,
ਲੋ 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 ਲੋ, ਮੇਲਾ ਅਸੀਂ ਦੇਖ ਲਿਆ।
ਅੱਗੇ ਨੂੰ ਆ ਕੇ ਬਣਾ ਲਓ।
ਲੋ।
ਹੈਲੋ ਹੈਲੋ, ਹਾਂਜੀ ਹਾਂਜੀ, ਸਟਾਰਟ ਹੋਇਆ।
ਹਾਂ,
ਲੈ ਭਾਲੀ ਤੁਸੀਂ ਵੀ ਆ ਜਾਓ ਬਲੌਗ ਹਾਂ, ਲੈ ਭਾਬੀ, ਮੈਂ ਲੈ ਬਲੌਗ ਚ ਜਿੰਦ ਨਾਲ ਲੈ।
ਮੇਲਾ ਦੇਖੋ ਜੀ ਸਾਡਾ।
ਉਹ ਲੈ।
ਹਾਏ, ਸਾਡੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਭਾਈ।
ਲਓ ਜੀ, ਹੁਣ ਸਾਰੇ ਇੱਥੇ ਜਲੇਬੀਆਂ ਲੈ ਕੇ ਬਸ ਘਰ ਨੂੰ ਰਵਾਨਾ ਹੁੰਨੇ ਆ। ਕਾਫੀ ਟਾਈਮ ਹੋ ਗਿਆ ਸਾਨੂੰ, ਦੋ ਘੰਟੇ ਹੋ ਗਏ ਘੁੰਮਦਿਆਂ ਨੂੰ। ਚਲੋ ਚੱਲੀਏ।
ਆ ਦੂਰੇ ਚ ਪਾ ਲਾਂ, ਡਬਲ ਲਫਾਫਾ ਕਰ ਲਈਏ। ਆ ਦੇਖੋ ਜੀ, ਇਹ ਆ ਜਾਓ,
ਚਲੋ ਜੀ ਚੱਲੀਏ।
ਆ ਜਾਓ। ਇਹਨਾਂ ਨੂੰ ਜੰਪਿੰਗ
ਚਲੋ ਚਲੋ, ਮੀਂਹ ਹਟ ਗਿਆ ਹੁਣ ਤਾਂ।
ਆ ਇਹਨਾਂ ਜੰਪਿੰਗ ਵਾਲੇ ਉਹ ਦਵਾਈਏ, ਜੰਪਿੰਗ ਵਾਲੇ ਝੂਲੇ ਦਵਾਈਏ।
ਇਹ ਯੂਵੀ ਕਿੱਥੇ ਗਿਆ? ਯੂਵੀ ਕਿੱਥੇ ਗਿਆ?
ਤੂੰ ਵੀ ਅੱਗੇ ਹੋਣਾ ਅੱਜ ਦੇਖੀ।
ਝੂਟੇ ਲੈਣਗੇ।
ਹੁਣ ਸ਼ਾਮ ਨੂੰ ਵੰਡਣ, ਵੀਡੀਓ ਵੰਡਣ ਪਿੱਛੇ ਲੜਾਈ ਨਾ ਪਾ ਲਿਓ।
ਹਾਂ, ਮੈਂ ਝੂਟੇ ਲੈਣਗੇ।
ਅੱਛਾ, ਤੇਰਾ ਹੀ ਬੁ- ਮੂੰਹ ਇੱਧਰ ਬਿੱਧਰ ਹੁੰਦਾ ਏ, ਵਿੰਗਾ ਟੇਢਾ।
ਆ ਚੁੰਨੀ।
ਓਹੋ,
ਕੀ? ਅੱਛਾ, ਮੈਂ ਤਾਂ ਜਾਣ ਕੇ ਕੁਛ ਛੇੜਨ ਲੱਗੀ ਸੀ।
ਕਿਉਂ ਫਿਰ ਤਾਂ ਵੀ ਮੈਂ ਵੀ ਛੇੜ ਲਈ ਬਸ ਫਿਰ। ਛੇੜੀ ਜਾਓ।
ਛੇੜੀ ਜਾਓ ਪਰ
ਮੀਂਹ ਹਟ ਗਿਆ ਹੁਣ, ਜ਼ਿਆਦਾ ਭੀੜ ਹੋ ਰਹੀ ਹੈ ਦੇਖ।
ਆਜੋ, ਟਰੈਕਟਰ ਮਿਲ ਰਿਹਾ ਇਹਨੂੰ ਲੱਕੜ ਦਾ।
ਚੱਲ ਦਵਾ ਦੇ ਫਿਰ ਹੁਣ। ਮੈਂ ਤੈਨੂੰ, ਤੂੰ ਮੈਨੂੰ ਕਹਿ ਰਹੀ ਤੀ ਨਾ ਮੈਂ ਦਵਾ ਦੋ ਦਵਾ ਦੋ।
ਮੰਮੀ ਦਵਾ ਰਹੀ ਆ ਮੰਮੀ। ਮੈਂ ਦਵਾ ਮੈਂ ਵੀ ਦਵਾਉਂਗੀ ਉਹ ਆ।
ਹਾਂ ਹਾਂ
ਮੰਮੀ ਦਵਾ ਰਹੀ ਆ, ਤੁਸੀਂ ਦਵਾਤਾ, ਹੁਣ ਮੈਂ ਦੇਖਦੀ ਆ। ਆਜੋ,
ਹਾਂ।
ਦੇਖਿਓ ਕੋਈ ਨਵੀਂ ਚੀਜ਼ ਇਹਦੇ ਵਾਸਤੇ। ਅਸੀਂ ਕੱਦੇ ਲੱਭਦੇ ਫਿਰ ਰਹੇ ਹਾਂ। ਆਬੂ ਦਾ ਹਾਲ ਦੇਖ ਲੈ ਇੱਧਰ। ਭੂਆ, ਮੀਂਹ ਨੇ ਹਾਲ ਦੇਖ ਲੈ ਕੀ ਕਰਤਾ।
ਹੋਰ ਚਿੱਕੜ ਪਿਆ ਗਿੱਲਾ।
ਸੈਂਡਲ ਚੱਪਲਾਂ ਸਾਰੇ ਲਵੇੜ ਤੇ ਚਿੱਕੜ ਕਹਾਣੀ ਹੈ।
ਮੇਲੇ ਦਾ ਹੀ ਇੰਨੀ ਰੰਗਤ ਆਈ ਨਹੀਂ ਹੈਗੀ ਮੇਲੇ ਦੀ। ਸਮਾਨ ਤਾਂ ਬਥੇਰਾ ਖਰੀਦ ਲਿਆ।
ਸਮਾਨ ਖਰੀਦ ਲਿਆ ਸਾਰਾ?
ਹਾਂ।
ਅਸੀਂ ਤਾਂ ਖਾਣ ਪੀਣ ਤੇ ਜਾਏ ਜ਼ੋਰ ਲਾਇਆ।
ਹੋਰ
ਉਹ ਪਤਾ ਨੀ ਕਿੱਧਰ ਗਈ। ਦਿਖਾ ਤਾਂ, ਉਹ ਅੱਗੇ ਲੰਘੀ ਉਧਰ।
ਹੱਥ ਪਾ ਕੇ ਦੇਖ ਲੈ, ਖੁੱਲ ਰਹੀਆਂ ਨੇ।
ਚਲੋ ਜੰਪਿੰਗ।
ਅੱਜ ਤਾਂ ਸਾਡਾ ਬੁਰਾ ਹੀ ਹਾਲ ਆ। ਪਾਣੀ ਗੇਰ ਕੇ ਵੈਪਰ ਨਾਲ ਸਾਫ਼ ਕਰਦੀ ਆ। ਕੱਪੜੇ ਬਦਲਾ ਲੈ ਪਹਿਲਾਂ।
ਕਾਹਦਾ ਮੇਲਾ ਜੀ?
ਲੋ ਜੀ, ਆਪਾਂ ਮੇਲਾ ਦੇਖਿਆ ਏ, ਮੇਲਾ ਹੋ ਗਿਆ ਸਮਾਪਤ, ਘਰੇ ਆ ਗਏ ਵਾਪਸ ਜਲੇਬੀਆਂ ਲੈ ਕੇ। ਐਂਡ ਸਾਰਾ ਉੱਥੇ ਨਮਕੀਨ ਦੀਆਂ ਰੇਹੜੀਆਂ ਦਾ ਖਾ ਪੀ ਕੇ ਹੁਣ ਐਂਡ 'ਚ ਅਸੀਂ ਖਾਣ ਲੱਗੇ ਜਲੇਬੀਆਂ। ਬਸ ਹੁਣ ਅਗਲੇ ਸਾਲ ਮੇਲਾ ਆਊਗਾ, ਅਗਲੇ ਸਾਲ ਪਤਾ ਨਹੀਂ ਕਿਹਾ ਜਾਊਗਾ। ਐਤਕੀ ਤਾਂ ਬੇਕਾਰ ਦਾ, ਜਮਾ ਹੀ ਬੇਕਾਰ,
ਤੇਰੀ ਮੰਮੀ ਦੀ ਵੀਡੀਓ ਤੀ।
ਚੀਕੜ ਕਹਾਣੀ ਜਮਾ ਹੀ।
ਇਹਨੂੰ ਐ ਤਾਂ ਮੈਂ ਵੀਡੀਓ ਬਣਾ ਰਹੀ ਹਾਂ, ਜਾਣ ਕੇ ਅੱਗੇ ਲੰਘ ਕੇ ਗਿਆ।
ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ। ਅਰੇ ਹੁਣ ਤੂੰ
ਖਾ ਲੈ।
ਤੇ ਜਦ ਮੇਰੀ ਬਣਨੀ ਤੀ, ਇਹ ਉੱਥੇ ਫੋਨ ਲੈ ਕੇ ਭੱਜ ਗਿਆ ਤਾਂ।
ਰੀਲ ਬਣਾ ਲਈ ਤੀ।
ਚਲੋ ਜੀ, ਹੁਣ ਅੱਜ ਦਾ ਬਲੌਗ ਇੱਥੇ ਤੱਕ ਸੀਗਾ। ਮੇਲਾ ਸਮਾਪਤ ਹੋ ਗਿਆ। ਐਤਕੀ ਚਿਕੜ ਕਹਾਣੀ ਵਾਲਾ ਤਾਂ ਅਗਲੇ ਸਾਲ ਪਤਾ ਨਹੀਂ ਕਿਹਾ ਜਾਊਗਾ। ਬਾਏ।